ਇੱਕ ਡਰ ਬਹਿ ਗਿਆ ਅਗਲੇ ਇਕੱਠ ਨੂੰ ਦੇਖਦੇ।
ਨਹੀਂ ਦੇਖੋ, ਇਹ ਤਾਂ ਸਰਕਾਰ ਨੂੰ, ਮੇਰੀ ਗੱਲ ਸੁਣੋ, ਉਹਨੇ ਕੋਈ ਜ਼ਬਰ ਥੋੜੀ ਕੀਤਾ। ਉਹ ਕੋਈ ਅੱਤਵਾਦੀ ਫੜਿਆ ਉਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਆ ਉਹਦੀ। ਆਹ ਕੱਲ ਮੋਹਾਲੀ ਸੀ ਸਟਾਫ ਦੇ ਤੋਂ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਿਆ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ ਵਾਲਾ ਇਕੱਠ ਕੀ, ਇਦੂੰ 1000 ਗੁਣਾ ਇਕੱਠ ਜ਼ਿਆਦੇ, ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ। ਜਿਹੜੇ ਕਿੱਥੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦੇਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ ਹੈ, ਕਿਵੇਂ ਖਦੇੜਨਾ ਹੈ, ਕਿਵੇਂ ਆਪਸ ਵਿੱਚ ਲੋਕਾਂ ਨੂੰ ਝੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। 1 ਤੇ 3 ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਆਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ।
ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਈ ਅੱਜ ਕੋਈ ਮੀਟਿੰਗ?
ਕੋਈ ਸ਼ਰਤ ਨਹੀਂ, ਗੱਲ ਅਸੀਂ ਇੱਕੋ ਹੀ ਤਾਂ ਨਿਬੇੜੀ ਆ, ਬਿਨਾਂ ਸ਼ਰਤ ਰਿਹਾਈ, ਪਰਚੇ ਰੱਦ।
ਪ੍ਰਸ਼ਾਸਨ ਵੱਲੋਂ ਕੋਈ?
ਨਾ, ਅਗਲੀ ਮੀਟਿੰਗ ਅਗਰ ਕੱਲ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ। ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ, ਇਹ ਗੱਲ ਕੱਲ ਨੂੰ ਤੈਅ ਹੋਣੀ ਹੈ ਕਿੱਧਰ ਨੂੰ ਜਾਣੀ।
ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਧਰਨਾ, ਇਹ ਪ੍ਰੋਟੈਸਟ ਨਾ ਹੋਵੇ ਅਗਲਾ, ਉਸ ਕਰਕੇ।
ਇਹ ਤਾਂ ਇਹਨਾਂ ਨੂੰ ਸੋਚਣਾ ਨਾ, ਇਹ ਤਾਂ ਪ੍ਰਸ਼ਾਸਨ ਨੇ ਸੋਚਣਾ, ਇਹ ਸਰਕਾਰ ਨੇ ਸੋਚਣਾ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ, ਕੋਈ ਸ਼ਾਂਤੀ ਭੰਗ ਹੋਵੇ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲਾਂ ਹੀ ਬਹੁਤ ਵੱਡਾ ਘਾਣ ਹੋਇਆ, ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ, ਜਾਣਬੁੱਝ ਕੇ ਇਹ ਬਲਦੀ ਦੇ ਬੂਥੇ ਦੇਣਾ ਚਾਹੁੰਦੇ ਆ, ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ। ਅੱਜ ਤਰਨ ਤਾਰਨ ਵੀ ਐਨਕਾਊਂਟਰ ਹੋਇਆ, ਅੱਜ ਦੋ ਮੁੰਡਿਆਂ ਦਾ ਐਨਕਾਊਂਟਰ ਤਰਨ ਤਾਰਨ ਹੋਇਆ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ, ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰ ਰਹੇ ਆ ਸਾਡੇ ਮੁੰਡਿਆਂ ਨੂੰ। ਇਹ ਗੱਲ ਇੱਥੇ ਰੁਕਣੀ ਨਹੀਂ। ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ, ਤਾਂ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹਨੂੰ ਮਰਜ਼ੀ ਕੱਲ ਨੂੰ ਚੱਕ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਕੀ ਅਸੀਂ ਮੰਨ ਲਾਂਗੇ? ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੀ ਵਾਰੀ-ਵਾਰੀ ਬੇਨਤੀ ਕਰਦੇ ਆ। ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ, ਉਕਸਾਉਣ ਦੀਆਂ, ਕਿਸੇ ਤਰੀਕੇ ਨਾਲ ਆਪਣੇ ਬੰਦੇ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਮੋਰਚਾ ਫਤਿਹ ਕਰਨੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ।
ਜਿਹੜਾ ਕੱਲ ਇਕੱਠ ਹੋਇਆ ਕੁਝ ਦਿਨਾਂ ਦੇ ਕਹਿਣ ਤੇ, ਮਤਲਬ ਜੇ ਕਹਿ ਦਈਏ ਵੱਡੀ ਪੱਧਰ ਤੇ ਇਕੱਠ ਹੋਇਆ, ਉਹ ਇਕੱਠ ਦਾ ਹੀ ਦਬਾਅ ਪਿਆ ਤੇ ਦਬਾਅ ਕਰਕੇ ਹੀ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ। ਕੱਲ ਨੂੰ ਦੁਬਾਰਾ ਫੇਰ ਚੰਡੀਗੜ੍ਹ ਤੋਂ ਵੱਡੇ ਅਫਸਰ ਆ ਰਹੇ ਨੇ, ਕੱਲ ਨੂੰ ਫੇਰ ਸਾਡੀ ਦੁਬਾਰਾ ਮੀਟਿੰਗ ਹੋਣੀ ਹੈ। ਇਹ ਕੋਈ ਅਸੀਂ ਬਾਹਲਾ ਯਕੀਨ ਨਹੀਂ ਕਰਦਾ, ਅਫਸਰਸ਼ਾਹੀ ਹੋਵੇ, ਸਰਕਾਰ ਹੋਵੇ, ਹਰ ਕਦੋਂ ਭੱਜ ਜਾਂਦੀ ਹੈ ਗੱਲਬਾਤ ਕਰਦੇ ਕਰਦੇ। ਸਾਡਾ ਜਿਹੜਾ 3 ਤਰੀਕ ਦਾ, 1 ਤਰੀਕ ਦਾ ਪ੍ਰੋਗਰਾਮ ਹੈ, ਉਹ ਸਾਡਾ ਜਿਉਂ ਤੇ ਤਿਉਂ ਹੈ। ਜਿੰਨਾ ਚਿਰ ਬਿਨਾਂ ਸ਼ਰਤ ਭਾਨਾ ਰਿਹਾ ਨਹੀਂ ਆਉਂਦਾ, ਸਾਡਾ ਅੰਦੋਲਨ ਜਾਰੀ ਰਹੂਗਾ।
ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੇ ਜਾਵਾਂਗੇ। ਮੇਰਾ ਖਿਆਲ ਹੈ ਰਿਹਾ ਕਰੇ ਬਿਨਾਂ ਗਾਹਾਂ ਅਸੀਂ ਕਰਨਾ ਕੀ ਹੈ, ਉਹ ਬਾਰੇ ਦੱਸਾਂਗੇ। ਅਸੀਂ ਘਰ ਵਾਪਸ ਨਹੀਂ ਜਾਵਾਂਗੇ। ਮਤਲਬ ਸਾਡਾ ਅੰਦੋਲਨ ਚੱਲਦਾ ਹੀ ਰਹੂਗਾ। ਕਿੱਥੇ ਚੱਲੇ ਉਹ ਗਾਹਾਂ ਸੋਚਾਂਗੇ ਵੀ ਉੱਥੇ ਹੀ ਚਲਾਉਣਾ ਕਿ ਮਾੜਾ ਉਹਨੂੰ ਗਾਹਾਂ ਲੈ ਜਾਣਾ ਹੈਗਾ। ਤੇ ਜੇ ਅੱਜ ਸਾਡੇ ਨਾਲ ਪ੍ਰਸ਼ਾਸਨ ਨੇ ਮੀਟਿੰਗ ਕਰੀ ਹੈ ਤਾਂ ਇਹ ਲੋਕਾਂ ਦਾ ਏਕਾ, ਨੌਜਵਾਨਾਂ ਦਾ ਏਕਾ, ਨੌਜਵਾਨਾਂ ਦੀ ਹਿੰਮਤ, ਜਥੇਬੰਦੀਆਂ ਦੇ ਆਗੂ, ਸੰਸਥਾ, ਦੂਜੀਆਂ ਸੰਸਥਾਵਾਂ, ਬਾਈ ਲੱਖਾ ਖੜਾ, ਹੋਰ ਸਾਰੇ ਜਿਹੜੇ ਖੜੇ ਆ, ਸਾਡੇ ਲੀਡਰ ਖੜੇ ਨੇ, ਇਹਨਾਂ ਦਾ ਇਹ ਏਕਤਾ ਕਰਕੇ ਦਬਾਅ ਪੈ ਕੇ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ।
ਤੇ ਕਿਹੜੀ ਕਿਹੜੀਆਂ ਜਥੇਬੰਦੀਆਂ ਅੱਜ ਇੱਥੇ ਹਾਜ਼ਰ ਹੋਈਆਂ ਤੇ?
ਮੇਰਾ ਖਿਆਲ ਕੁਝ ਕਿਸਾਨ ਜਥੇਬੰਦੀਆਂ ਨੇ, ਕੁਝ ਦੂਸਰੀਆਂ ਜਥੇਬੰਦੀਆਂ ਨੇ, 17-18 ਜਥੇਬੰਦੀਆਂ ਹੈਗੀਆਂ ਜੀ।
ਇਹ ਨਾ ਆਪਣਾ ਬਲਦੇਵ, ਤੁਸੀਂ ਦੱਸ ਦਿਓ ਬਈ ਕਿਹੜਾ ਕਿਹੜਾ ਸਾਰਾ।
ਹਾਂ, ਮਾੜਾ ਦੱਸ।
ਇੱਕ ਮੀਟਿੰਗ ਬਾਰੇ ਦੱਸ ਦਿਓ ਜਿਹੜੀ ਕੱਲ੍ਹ ਵਾਲੀ।
ਹਾਂ, ਦੱਸ। ਮੈਨੂੰ ਖੜਨਾ।
ਹਾਂਜੀ, ਅੱਜ ਇੱਥੇ ਜਿਹੜਾ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਹੀ ਫਰੰਟ ਜਿਹੜੇ ਆ, ਚਾਹੇ ਉਹ ਐਸਕੇਐਮ ਹੋਵੇ, 37 ਜਥੇਬੰਦੀਆਂ, ਉਹਨਾਂ ਵੱਲੋਂ ਰੁਲਦੂ ਜੀ ਆਏ ਸੀਗੇ, ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ, ਉਹਨਾਂ ਵੱਲੋਂ ਮੈਂ ਤੇ ਲੌਂਗੋਵਾਲ ਸਾਹਿਬ ਆਏ ਸੀਗੇ। ਇਸੇ ਤਰ੍ਹਾਂ ਗੈਰ ਰਾਜਨੀਤਿਕ ਐਸਕੇਐਮ ਆ ਜਿਹੜਾ, ਉਹਦੇ ਵੱਲੋਂ ਸਾਡੇ ਸਿੱਧੂਪੁਰ ਵਾਲੇ ਸਾਥੀ ਆਏ ਸੀ ਤੇ ਇਸ ਤੋਂ ਇਲਾਵਾ ਹੋਰ ਚੜੂਨੀ ਸਾਹਿਬ ਦੀ ਜਥੇਬੰਦੀ ਆ, ਵੀ ਕੋਈ ਵੀ ਇਹੋ ਜਿਹਾ ਪੰਜਾਬ ਦਾ ਹੈ ਨਹੀਂਗਾ, ਧਿਰ ਨਹੀਂ ਬਚੀ ਗੀ ਜਿਹੜੀ ਇਸ ਤੋਂ ਬਾਹਰ ਹੋਵੇ। ਇਸ ਕਰਕੇ ਇਹ ਵੱਡੀ ਇੱਕ ਮੁਹਿੰਮ ਬਣ ਗਈ ਸੀਗੀ। ਇਕੱਠ ਤੁਸੀਂ ਕੱਲ੍ਹ ਵਾਲਾ ਵੀ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਹੋਰ ਵਧਣੀ ਆ, ਕਿਉਂਕਿ ਹੋਰ ਨੌਜਵਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਵਾ, ਧਾਰਮਿਕ ਜਥੇਬੰਦੀਆਂ ਵਾ, ਪੰਜਾਬ ਦੀ ਇੱਕ ਵੀ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਇਸ ਘੋਲ ਤੋਂ ਬਾਹਰ ਆ। ਦੂਸਰੀ ਗੱਲ, ਕੱਲ੍ਹ ਦੀ ਜਿਹੜੀ ਮੀਟਿੰਗ ਹੋਣੀ ਹੈ, ਉਹ ਇਹ ਫਾਈਨਲ ਕਰੂਗੀ ਗੱਲ ਨੂੰ ਵੀ ਇਸ ਘੋਲ ਨੇ ਅੱਗੇ ਕਿੱਧਰ ਜਾਣਾ ਵਾ। ਜੇ ਤਾਂ ਸਰਕਾਰ ਮਤਲਬ ਪੋਜ਼ਿਟਿਵ ਤਰੀਕੇ ਨਾਲ ਆਊਗੀ, ਸਾਰੇ ਪਰਚੇ ਰੱਦ ਕਰੂ ਜੋ ਸਾਡੀ ਮੰਗ ਆ ਤੇ ਭਾਨੇ ਨੂੰ ਰਿਹਾ ਕਰੂਗੀ, ਫਿਰ ਉਸ ਢੰਗ ਨਾਲ ਸੋਚਾਂਗੇ। ਜੇ ਸਰਕਾਰ ਹਜੇ ਵੀ ਮਤਲਬ ਕਿ ਇਹ ਸੋਚਦੀ ਆ ਵੀ ਭਾਨੇ ਤੇ ਕੋਈ ਹੋਰ ਪਰਚੇ ਪਾਉਣੇ ਆ ਜਾਂ ਭਾਨੇ ਨੂੰ ਹੋਰ ਤਸ਼ੱਦਦ ਦਾ ਸ਼ਿਕਾਰ ਬਣਾਉਣਾ, ਫਿਰ ਉਸ ਢੰਗ ਨਾਲ ਸੋਚਾਂਗੇ ਵੀ ਅੰਦੋਲਨ ਨੂੰ ਹੋਰ ਕਿਵੇਂ ਵੱਡਾ ਕੀਤਾ ਜਾਵੇ, ਇਹਨੂੰ ਪੂਰੇ ਪੰਜਾਬ ਨੂੰ ਕਿਵੇਂ ਇਕੱਠਾ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਨੂੰ ਜਵਾਨਬੰਦੀ ਤੇ, ਇਕੱਲੇ ਨੌਜਵਾਨਾਂ ਦੇ ਕਿਉਂ, ਤੁਹਾਡੇ ਮੀਡੀਆ ਦੀ ਜਵਾਨਬੰਦੀ ਕੀਤੀ ਜਾ ਰਹੀ ਹੈ, ਵੀ ਇਸ ਸਾਰੇ ਵਰਤਾਰੇ ਤੋਂ ਭਗਵੰਤ ਮਾਨ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੇ ਧੱਕਿਆ ਜਾਵੇ, ਇਹ ਸਾਰੀ ਵਿਉਂਤਬੰਦੀ ਕਰਾਂਗੇ। ਕਿਉਂਕਿ ਜਿਵੇਂ ਲੱਖਾ ਵੀ ਪਹਿਲਾਂ ਬੋਲ ਕੇ ਗਿਆ ਵੀ ਮਸਲਾ ਸਿਰਫ ਇੱਕ ਭਾਨੇ ਦਾ ਨਹੀਂਗਾ, ਮਸਲਾ ਸਮੂਹ ਨੌਜਵਾਨਾਂ ਦਾ ਵਾ, ਵੀ ਜਿਹੜਾ ਵੀ ਬੋਲਦਾ ਵਾ, ਵੀ ਇਹਨਾਂ ਨੇ ਉਹ ਜਿਵੇਂ ਮੋਦੀ ਨੇ ਰਾਹ ਫੜਿਆ ਹੋਇਆ ਵਾ ਵੀ ਉਹ ਵਿਰੋਧੀ ਧਿਰ ਕੋਈ ਛੱਡਣੀ ਨਹੀਂ, ਰਹਿਣ ਹੀ ਨਹੀਂ ਦੇਣੀ ਗੀ ਵਿਰੋਧੀ ਧਿਰ। ਉਸੇ ਤਰ੍ਹਾਂ ਪੰਜਾਬ ਚੱਲ ਰਿਹਾ ਵੀ ਨਾ ਮੀਡੀਆ ਰਹਿਣ ਦੇਣਾ ਉਲਟ ਬੋਲਣ ਵਾਲਾ, ਕੋਈ ਨੌਜਵਾਨ ਬੋਲਦਾ ਉਹ ਨਹੀਂ ਰਹਿਣ ਦੇਣਾਗਾ। ਜਿਹੜੀ ਵੀ ਵਿਰੋਧੀ ਧਿਰ ਆ ਉਹ ਖਤਮ ਕਰ ਦੇਣੀ ਆ। ਉਹ ਕਹਿਣ ਵੀ ਲੱਗ ਪਿਆ ਮਾਨ ਸਾਹਿਬ ਤਾਂ ਵੀ ਵਿਰੋਧੀ ਧਿਰ ਕਿਹੜੀ ਇੱਥੇ ਹੈ ਹੀ ਨਹੀਂ ਵਿਰੋਧੀ ਧਿਰ ਕੋਈ। ਵੀ ਜਿਹੜਾ ਉਹ ਰਾਹ ਤੇ ਚੱਲ ਰਹੇ ਆ ਉਹ ਬਹੁਤ ਖਤਰਨਾਕ ਰਾਹ ਵਾ। ਜੇ ਰਾਜਕਰਤਾ ਧਿਰ ਦੇ ਮੂਹਰੇ ਕੋਈ ਬੋਲਣ ਵਾਲਾ ਨਾ ਹੋਊਗਾ, ਉਹਨਾਂ ਦੀਆਂ ਗਲਤੀਆਂ ਦੱਸਣ ਵਾਲਾ ਨਾ ਹੋਊਗਾ, ਫੇਰ ਤਾਂ ਇਹ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਬਣ ਗਿਆ ਵੀ ਜੋ ਮਰਜ਼ੀ ਫੜੀ ਜਾਣਗੇ, ਕੁੱਟੀ ਜਾਣਗੇ, ਜੋ ਮਰਜ਼ੀ ਕਰੀ ਜਾਣਗੇ। ਸੋ ਸਾਡੀ ਲੜਾਈ ਉਹਦੇ ਤਾਨਾਸ਼ਾਹੀ ਵਤੀਰੇ ਦੇ ਵਿਰੁੱਧ ਆ। ਸੋ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜੇ ਆਪਾਂ ਇਕੱਠੇ ਹੋ ਕੇ ਨਾ ਲੜੇ, ਜੇ ਇਕੱਠੇ ਹੋ ਕੇ ਨਾ ਬੋਲੇ ਇਸ ਤਾਨਾਸ਼ਾਹੀ ਦੇ ਵਿਰੁੱਧ, ਫਿਰ ਅੱਜ ਇੱਕ ਭਾਨਾ, ਕੱਲ੍ਹ ਨੂੰ ਹੋਰ ਭਾਨਾ ਆਊਗਾ। ਆ ਤੁਹਾਡੇ ਚੈਨਲ ਕਿੰਨਿਆਂ ਦੇ ਉਡਾਤੇ ਆ, ਜਿਹੜਾ ਚੈਨਲ ਮਾੜਾ ਜਿਹਾ ਬੋਲਦਾ ਵਾ ਉਹਨੂੰ ਚੱਕ ਦਿੰਦੇ ਆ। ਸੋ ਇਸ ਤਾਨਾਸ਼ਾਹੀ ਨੂੰ ਪਿਛਾਂਹ ਹਟਾਉਣ ਵਾਸਤੇ ਤੇ ਤਾਨਾਸ਼ਾਹੀ ਖਤਮ ਕਰਾਉਣ ਵਾਸਤੇ ਸਾਡੀ ਲੜਾਈ ਆ ਤੇ ਅਸੀਂ ਲਗਾਤਾਰ ਲੜ ਰਹੇ ਆ। ਤੇ ਕੱਲ੍ਹ ਦੀ ਮੀਟਿੰਗ ਫੈਸਲਾ ਕਰ ਦੂਗੀ ਵੀ ਇਸ ਲੜਾਈ ਨੇ ਅੱਗੇ ਕਿਹੜੇ ਪਾਸੇ ਨੂੰ ਜਾਣਾ।